ਉਹ ਨਾਮ ਦਾ ਅਜੀਤ ਸੀ, ਉਹਨੂੰ ਕੋਈ ਜਿੱਤ ਨਹੀਂ ਸਕਿਆ। ਉਹ ਝੁਕਿਆ ਨਹੀਂ, ਉਹਨੇ ਸਿਰ ਦੇ ਦਿੱਤਾ। ਉਹਦਾ ਜਸ ਦੁਨੀਆ ਤੇ ਪ੍ਰਗਟ ਹੈ ਔਰ ਆਪ ਹਰਧਾਮ ਪਹੁੰਚ ਗਿਆ, ਸੱਚਖੰਡ ਪਹੁੰਚ ਗਿਆ। ਦਾਦੇ ਗੁਰੂ ਤੇਗ ਬਹਾਦਰ ਦੀ ਗੋਦ ਮੱਲ ਲਈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉੱਚੀ ਅਟਾਰੀ ਤੇ ਖਲੋਤੇ ਵੇਖ ਰਹੇ ਨੇ। ਦੁਨਿਆਵੀ ਬਾਪ ਹੁੰਦਾ ਤੇ ਅਟਾਰੀ ਤੋਂ ਛਾਲ ਮਾਰ ਕੇ ਜਾਨ ਦੇ ਦਿੰਦਾ, ਮੇਰੀ ਔਲਾਦ ਮਿਟ ਗਈ ਹੈ। ਕਹਿੰਦੇ ਜੈਕਾਰਿਆਂ ਦੇ ਨਾਲ ਅਸਮਾਨ ਗੂੰਜਣ ਲਾ ਦਿੱਤਾ ਤੇ ਗਲੂਏ ਚੋਂ ਬਾਣੀ ਦਾ ਫੁਰਮਾਨ ਨਿਕਲਿਆ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਐ ਪ੍ਰਮਾਤਮਾ, ਜੋ ਤੈਨੂੰ ਭਾਉਂਦਾ ਹੈ ਉਹੀ ਭਲਾ ਹੈ। ਮੱਥੇ ਤੇ ਕੋਈ ਤਿਉੜੀ ਨਹੀਂ ਪਾਈ। ਪਰਾਈ ਅਮਾਨ ਕਿਉਂ ਰੱਖੀਐ, ਦਿੱਤੀ ਹੀ ਸੁਖ ਹੋਏ। ਇਹ ਅਮਾਨਤ ਸੀ ਐ ਗੁਰੂ ਪਰਮੇਸ਼ਰ ਤੇਰੀ, ਵਾਅਦਾ ਕੀਤਾ ਸੀ ਧਰਮ ਤੋਂ ਵਾਰਾਂਗਾ, ਫਿਰ ਮੈਂ ਇਸ ਅਮਾਨਤ ਨੂੰ ਰੱਖਣਾ ਕਿਉਂ ਸੀ? ਮੈਂ ਕੌਮ ਤੋਂ, ਧਰਮ ਤੋਂ, ਇਨਸਾਨੀਅਤ ਤੋਂ ਵਾਰ ਦਿੱਤੀ ਹੈ। ਕਹਿੰਦੇ ਵਜ਼ੀਰ ਖਾਂ ਦਾ ਦਿਲ ਕੰਬਿਆ, ਹੈਰਾਨ ਹੋਇਆ ਹੈ ਵੀ ਗੁਰੂ ਕਿਸ ਮਿੱਟੀ ਦਾ ਬਣਿਆ। ਅਨੰਦਪੁਰ ਖੁੱਸ ਗਿਆ, ਉੱਜੜ ਗਿਆ, ਸਰਸਾ ਕੰਢੇ ਪਰਿਵਾਰ ਵਿਛੜ ਗਿਆ ਹੈ, ਨਾ ਮਾਈ ਲੱਭੀ, ਨਾ ਮਹਿਲ ਲੱਭੇ, ਨਾ ਛੋਟੇ ਸਾਹਿਬਜ਼ਾਦੇ ਮਿਲੇ। ਜੈਕਾਰੇ ਕਿਸ ਗੱਲ ਦੇ ਛੱਡਦਾ ਪਿਆ ਹੈ? ਇੱਥੇ ਫਰਕ ਦਿਖਦਾ ਹੈ ਸਾਨੂੰ, ਸਾਡੇ ਤੇ ਗੁਰੂ ਗੋਬਿੰਦ ਸਿੰਘ ਵਿੱਚ ਕੀ ਹੈ, ਪੈਗੰਬਰਾਂ, ਰਹਿਬਰਾਂ, ਅਵਤਾਰਾਂ ਵਿੱਚ ਤੇ ਗੁਰੂ ਗੋਬਿੰਦ ਸਿੰਘ ਵਿੱਚ ਕੀ ਹੈ। ਭਾਵੇਂ ਕੋਈ ਅਵਤਾਰ ਹੈ, ਭਾਵੇਂ ਕੋਈ ਮਹਾਤਮਾ ਹੈ, ਦੁੱਖ ਦੀ ਘੜੀ 'ਚ ਵੱਡੇ ਵੱਡੇ ਅੱਖੋਂ ਮੋਤੀ ਸੁੱਟ ਦਿੰਦੇ ਨੇ। ਇਹ ਗੁਰੂ ਗੋਬਿੰਦ ਸਿੰਘ ਹੀ ਹੈ ਜਾਂ ਉਹਦਾ ਨਿਰਗੁਣ ਸਰੂਪ ਵਾਹਿਗੁਰੂ ਹੈ ਜਿਹੜਾ ਦੁੱਖ ਤੇ ਸੁੱਖ ਵਿੱਚ ਸਮ ਰਹਿੰਦਾ ਹੈ, ਇਹਦੇ ਤੇ ਕੋਈ ਅਸਰ ਨਹੀਂ। ਜਿਹੜੇ ਜੈਕਾਰੇ ਬਾਬਾ ਅਜੀਤ ਸਿੰਘ ਦੇ ਆਗਮਨ ਤੇ ਛੱਡੇ ਸੀ ਨਾ, ਜਨਮ ਤੇ, ਉਹੀ ਆਨੰਦ ਵਿੱਚ ਜੈਕਾਰੇ ਸ਼ਹੀਦੀ ਤੇ ਛੱਡੇ ਨੇ। ਨਹਿ ਗਿਰਹਿ ਨਹਿ ਫਰਿਆਦ, ਬੇ ਲਬ ਜ਼ਿਕਰ ਓ ਨਿਦਾ, ਵਕਤੇ ਸ਼ਹਾਦਤ ਗੋਬਿੰਦ ਸਿੰਘ, ਬੰਤਾ ਸਿੰਘ ਗੁਫਤ ਬਰ ਮਰਗੇ ਵਲੀ ਸ਼ੋਰੇ ਤਕਬੀਰ ਬੁੱਧ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਐਸੀ ਹਸਤੀ ਹੈ, ਐਸਾ ਉਹਦਾ ਰੁਤਬਾ ਹੈ, ਫਰਜ਼ੰਦ ਦੀ ਮੌਤ ਤੇ ਨਾ ਹੰਝੂ ਤੇ ਨਾ ਚੀਖਾਂ। ਅਜੀਤ ਸਿੰਘ ਸਾਵੇਂ ਮਿਟਿਆ, ਰੰਚਕ ਮਾਤਰ ਵੀ ਗਲੂਏ ਚੋਂ ਵੈਰਾਗ ਦੇ ਬੋਲ ਨਹੀਂ ਨਿਕਲੇ, ਪ੍ਰਭੂ ਦੀ ਵਡਿਆਈ ਦੇ ਜੈਕਾਰੇ ਗੂੰਜ ਰਹੇ ਨੇ। ਹੁਣ ਤੁਸੀਂ ਇਹ ਗੱਲ ਨੂੰ ਸਮਝ ਲਓ, ਗੁਰੂ ਗੋਬਿੰਦ ਸਿੰਘ ਦੀ ਹਸਤੀ ਕੁਝ ਐਸੀ ਹੈ, ਬੇਮਿਸਾਲ ਧੀਰਜ ਜਿਹੜਾ ਕਿਸੇ 'ਚ ਨਹੀਂ ਵੇਖਿਆ।
ਧਰਮ ਦੇ ਲਈ ਬਲੀਦਾਨ ਦੇਣਾ, ਸ਼ਹੀਦੀ ਦੇਣੀ, ਇਹਦੇ ਤੋਂ ਚੋਟੀ ਦੀ ਉਦਾਹਰਣ ਹੋਰ ਕਿਹੜੀ ਲਿਆਓਗੇ? ਨਹੀਂ ਤੇ ਜਰਨੈਲ ਫੌਜਾਂ ਮਰਵਾ ਦਿੰਦੇ ਨੇ, ਆਪਣਾ ਪਰਿਵਾਰ ਲੈ ਕੇ ਨਿਕਲ ਤੁਰਦੇ ਨੇ। ਹਜੇ ਜਥੇ ਦੋ ਹੀ ਸ਼ਹੀਦ ਹੋਏ ਸੀ, ਸਿੰਘ ਪਏ ਨੇ ਕੋਲ, ਤੀਸਰੇ ਜਥੇ 'ਚ ਆਪਣਾ ਲਾਲ ਤੋਰ ਦਿੱਤਾ। ਤੋ ਗੁਰੂ ਗੋਬਿੰਦ ਸਿੰਘ ਦੀ ਮੂਰਤ ਐਸੀ ਅਗੰਮੀ ਹੈ, ਉਹਦੇ ਤੇ ਭਾਈ ਜੀ ਦੁੱਖ ਸੁੱਖ ਦਾ ਅਸਰ ਨਹੀਂ ਹੁੰਦਾ। ਐਵੇਂ ਥੋੜਾ ਅੱਲਾ ਯਾਰ ਖਾਂ ਨੇ ਇਹ ਗੱਲ ਕਹਿ ਦਿੱਤੀ। ਉਹ ਆਂਦਾ ਹੈ, ਇਨਸਾਫ ਕਰੇ ਗਰ ਯਹ ਜ਼ਮਾਨਾ ਤੋ ਯਕੀਨ ਹੈ, ਕਹਿ ਦੋ ਕਿ ਗੁਰੂ ਗੋਬਿੰਦ ਸਿੰਘ ਕਾ ਸਾਨੀ ਨਹੀਂ ਹੈ। ਹੋਏ ਨੇ ਪੈਗੰਬਰ, ਰਹਿਬਰ, ਅਵਤਾਰ, ਪੀਰ, ਫਕੀਰ, ਮਹਾਪੁਰਸ਼ ਦੁਨੀਆ ਤੇ, ਪਰ ਗੁਰੂ ਗੋਬਿੰਦ ਸਿੰਘ ਵਰਗਾ ਨਹੀਂ ਜੇ ਹੋਇਆ। ਐਵੇਂ ਇੱਧਰ ਉੱਧਰ ਦੌੜੇ ਫਿਰਦੇ ਲੋਕ, ਕੋਈ ਕਬਰਾਂ ਵੱਲ ਤੁਰਿਆ ਫਿਰਦਾ, ਕੋਈ ਮੂਰਤਾਂ ਵੱਲ ਤੁਰਿਆ ਫਿਰਦਾ। ਉਹ ਮੁਬਾਰਕ ਹੈ ਜਿਨ੍ਹਾਂ ਦੀਆਂ ਕਬਰਾਂ ਉਹਨਾਂ ਦੇ ਧਰਮ ਵਾਲੇ ਲੋਕਾਂ ਨੂੰ। ਸਿੱਖ ਦਾ ਕੀ ਕਰਮ ਹੈ ਉੱਥੇ? ਇਹ ਤੇ ਉਹ ਗੱਲ ਹੋ ਗਈ ਵੀ ਛਪੜੀਆਂ ਵੱਲ ਤੁਰਿਆ ਫਿਰਦਾ ਸਾਗਰ ਨੂੰ ਛੱਡ ਕੇ। ਖੈਰ, ਇਹ ਗੈਰ ਸਿੱਖ ਨੇ ਵਡਿਆਈ ਕੀਤੀ ਹੈ ਗੁਰੂ ਗੋਬਿੰਦ ਸਿੰਘ ਦੀ, ਕੋਈ ਮੈਂ ਨਹੀਂ ਕੀਤੀ। ਮੁਸਲਮਾਨ ਹੈ ਉਹ, ਪੰਜ ਵਕਤ ਦਾ ਨਮਾਜ਼ੀ ਹੈ ਅੱਲਾ ਯਾਰ ਖਾਂ। ਵੱਡਾ ਸ਼ਹੀਦ ਹੋਇਆ ਬਾਬਾ ਅਜੀਤ ਸਿੰਘ, ਛੋਟੇ ਨੇ ਆਣ ਜੱਫੀ ਪਾਈ ਜੁਝਾਰ ਸਿੰਘ, ਚੌਦਾਂ ਸਾਲ ਦੀ ਉਮਰ। ਕਹਿੰਦੇ ਪਿਤਾ ਜੀ ਅੱਜ ਵਿਤਕਰਾ ਕਿਸ ਗੱਲੋਂ ਕੀਤਾ? ਇੱਕੇ ਮਾਈ ਦੀ ਗੋਦ ਵਿੱਚ ਖੇਲੇ ਦੋਵੇਂ ਵੀਰ ਅਸੀਂ, ਇਕੱਠਿਆਂ ਹੀ ਤੁਹਾਡੇ ਪਾਸੋਂ ਉਪਦੇਸ਼ ਲੈਣਾ, ਗੁਰਬਾਣੀ ਦੀ ਸੰਥਿਆ ਲੈਣੀ, ਇਕੱਠਿਆਂ ਹੀ ਲੇਟਦੇ ਸਾਂ। ਉਹ ਮੇਰਾ ਭਾਈ ਮੈਦਾਨੇ ਜੰਗ ਵਿੱਚ ਲੇਟਿਆ ਹੈ, ਉਹ ਕੱਲਾ ਦਾਦੇ ਦੀ ਗੋਦ ਜਾ ਬੈਠਾ ਹੈ, ਮੈਂ ਉਹਦੀ ਬਾਂਹ ਦਾ ਸਿਰਹਾਣਾ ਲਾ ਕੇ ਲੇਟਾਂਗਾ, ਦਾਦੇ ਦੀ ਗੋਦ ਮੈਂ ਵੀ ਮੱਲਣੀ ਹੈ, ਉੱਥੇ ਕੱਲਾ ਹੈ, ਮੈਨੂੰ ਉਡੀਕਦਾ ਹੋਵੇਗਾ। ਅਜੀਬ ਹਸਤੀ ਹੈ ਇਸ ਪਰਿਵਾਰ ਦੀ। ਤੁਸੀਂ ਥੋੜਾ ਜਿਹਾ ਆਪਣੇ ਪਰਿਵਾਰ ਵੱਲ ਝਾਤ ਮਾਰੋ ਵੀ ਰੱਬ ਨਾ ਕਰੇ ਇਦਾਂ ਦੀ ਕੋਈ ਘੜੀ ਬਣ ਜਾਵੇ, ਛੋਟੇ ਅੱਗੇ ਵੱਡਾ ਭਾਈ ਮੋਇਆ ਹੋਵੇ, ਹਜ਼ਾਰਾਂ ਦੁਸ਼ਮਣ ਸਾਵੇਂ ਹੋਵੇ ਤੇ ਹਿੰਮਤ ਕਰੇਗਾ ਛੋਟਾ ਵੀ ਮੈਂ ਵੀ ਮੌਤ ਦੇ ਸਾਗਰ 'ਚ ਚੁੱਭੀ ਲਾਉਣੀ ਹੈ? ਨਹੀਂ ਕਰੇਗਾ। ਕਿਉਂ ਨਹੀਂ ਕਰੇਗਾ? ਕਿਉਂਕਿ ਤੁਸੀਂ ਆਮ ਇਨਸਾਨ ਹੋ, ਇਹਦੀਆਂ ਰਗਾਂ 'ਚ ਤੁਹਾਡਾ ਲਹੂ ਹੈ, ਉਹਦੀਆਂ ਰਗਾਂ 'ਚ ਖੁਦਾ ਦੇ ਦਸਵੇਂ ਜਾਮੇ ਦਾ ਲਹੂ ਸੀ। ਉਹ ਹਸਤੀ ਵੱਖਰੀ ਹੈ, ਉਹ ਹਸਤੀ ਨਿਰਾਲੀ ਹੈ। ਮੈਂ ਕਈ ਵਾਰ ਨਾ ਪ੍ਰਚਾਰਕਾਂ ਨੂੰ ਕਹਿੰਦਿਆਂ ਸੁਣਦਾ, ਖੰਡੇ ਦੀ ਪੌਲ ਛਕੋ, ਗੁਰੂ ਕੇ ਸਾਹਿਬਜ਼ਾਦਿਆਂ ਵਰਗੇ ਬਣ ਜਾਓ। ਇਹ ਬਿਆਨ ਬਹੁਤ ਗਲਤ ਹੈ। ਅੱਧਾ ਬਿਆਨ ਠੀਕ ਹੈ ਵੀ ਖੰਡੇ ਦੀ ਪੌਲ ਛਕੋ ਤੇ ਜੀਵਨ ਸਫਲਾ ਹੋਵੇ, ਗੁਰੂ ਕੇ ਸਾਹਿਬਜ਼ਾਦਿਆਂ ਵਰਗੇ ਬਣ ਜਾਓ। ਲਿਆਓ ਖਾਂ ਕੋਈ ਬਣਾ ਕੇ ਵਿਖਾਓ ਮੈਨੂੰ ਸਾਹਿਬਜ਼ਾਦਿਆਂ ਵਰਗਾ। ਹੱਦ ਹੋਈ ਪਈ ਹੈ, ਆਪਣੇ ਨਿਆਣੇ ਸਾਹਿਬਜ਼ਾਦਿਆਂ ਵਰਗੇ ਹੋ ਗਏ। ਬੱਤੀ ਚਲੇ ਜਾਵੇ ਨਾ ਪਿੰਡ 'ਚ ਤੇ ਮਾਂ ਆਖੇ ਵੀ ਕਾਕਾ ਉਹ ਗੁਆਂਢੀਆਂ ਘਰੋਂ ਖੱਟਾ ਲਿਆ ਦਹੀਂ ਜਮਾਉਣਾ, ਇਹ ਬਾਹਰ ਨਹੀਂ ਨਿਕਲਦਾ ਡਰਦਾ ਤੁਹਾਡਾ ਨਿਆਣਾ, ਹਨੇਰੇ ਦਾ ਹੀ ਇੰਨਾ ਡਰ ਹੈ, ਇਹ ਸਾਹਿਬਜ਼ਾਦਿਆਂ ਵਰਗਾ ਹੋ ਗਿਆ।
ਉਹਨਾਂ ਦੀ ਹਸਤੀ ਵੱਖਰੀ ਹੈ। ਇਹ ਕਹਿ ਸਕਦੇ ਹੋ ਖੰਡੇ ਦੀ ਪੌਲ ਛਕੋ, ਨਾਮ ਜਪੋ, ਸਿੱਖੀ ਪ੍ਰਫੁੱਲਤ ਹੋਵੇ, ਜੀਵਨ ਸਫਲਾ ਹੋਵੇ ਤੇ ਸਾਹਿਬਜ਼ਾਦਿਆਂ ਦੇ ਚਰਨਾਂ ਦੀ ਧੂੜ ਬਣੋ। ਤੂੰ ਐਵੇਂ ਕੰਪੈਰੀਜ਼ਨ ਵਿੱਚ ਨਾ ਪੈ ਜਾਇਓ ਵੀ ਜੇ ਸਾਡਾ ਬੱਚਾ ਸਿੱਖੀ ਵਿੱਚ ਹੈ, ਬਾਣਾ ਪਾਇਆ ਤੇ ਸਾਹਿਬਜ਼ਾਦਿਆਂ ਵਰਗਾ ਹੋ ਗਿਆ। ਨਹੀਂ, ਉਹ ਹਸਤੀ ਵੱਖਰੀ ਸੀ, ਉਹਨਾਂ ਵਰਗਾ ਕੋਈ ਨਹੀਂ ਹੋ ਸਕਦਾ। ਕੀ ਕਹਿੰਦੇ ਨੇ ਬਾਪੂ? ਅੱਗੇ ਮਾਂ ਤਿਆਰ ਕਰਦੀ ਸੀ, ਅੱਜ ਤੁਸੀਂ ਤਿਆਰ ਕਰੋ। ਕਲਗੀਧਰ ਪਾਤਸ਼ਾਹ ਨੇ ਕਲਗੀ ਲਾਈ ਸੁੰਦਰ ਦਸਤਾਰੇ ਦੇ ਉੱਤੇ, ਤੀਰਾਂ ਨਾਲ ਭੱਥਾ ਭਰਿਆ। ਹੁਣ ਹਜੇ ਉਮਰਾਂ ਛੋਟੀ ਹੈ, ਚੌਦਾਂ ਸਾਲ ਬਾਬਾ ਜੁਝਾਰ ਸਿੰਘ ਦੀ। ਛੋਟੀ ਤਲਵਾਰ ਕੱਢ ਕੇ ਕਮਰ ਕੱਸਿਓਂ ਦੇ ਦਿੱਤੀ, ਬਰਛੀ ਪਕੜਾ ਦਿੱਤੀ ਤੇ ਗਲੂਏ ਦੇ ਬੋਲ ਸਨ, ਬੜੀ ਪਿਆਸ ਲੱਗੀ ਹੈ ਨਾ ਤੈਨੂੰ ਜੁਝਾਰ ਸਿੰਘ, ਜਾ ਜਾਮੇ ਸ਼ਹਾਦਤ ਤੈਨੂੰ ਵਾਹਿਗੁਰੂ ਬਖਸ਼ੇ, ਆਪਣੇ ਭਾਈ ਦੇ ਪਾਸ ਚਲਿਆ ਜਾ, ਆਪਣੇ ਦਾਦੇ ਦੀ ਗੋਦ ਮੱਲ। ਭਾਈ ਦਇਆ ਸਿੰਘ ਫਿਰ ਪੰਜਾਂ ਪਿਆਰਿਆਂ ਸਮੇਤ ਚਰਨਾਂ ਚ ਆਏ, ਬਾਪੂ ਇਕਲੌਤਾ ਵਾਰਸ ਰਹਿ ਗਿਆ ਤੇਰੇ ਘਰ ਦਾ, ਚਾਰ ਸਨ, ਦੋ ਜੁਦਾ ਹੋ ਗਏ, ਇੱਕ ਸ਼ਹੀਦ ਹੋ ਗਿਆ, ਤੇਰੇ ਤੋਂ ਬਾਅਦ ਗੁਰਤਾ ਗੱਦੀ ਦੇ ਵਾਰਸ ਬਾਬਾ ਜੁਝਾਰ ਸਿੰਘ ਬਣਨਗੇ, ਅਸੀਂ ਰਸਤਾ ਬਣਾਉਣੇ ਆ, ਚੀਰ ਕੇ ਦੁਸ਼ਮਣਾਂ ਨੂੰ ਨਿਕਲਾਂਗੇ, ਚੱਲ ਇਹਨੂੰ ਲੈ ਕੇ ਚੱਲੀਏ। ਗੁਰੂ ਗੋਬਿੰਦ ਸਿੰਘ ਕਹਿੰਦੇ, ਭਾਈ ਦਇਆ ਸਿੰਘ, ਇਹ ਗੱਲ ਠੀਕ ਨਹੀਂ ਆ, ਸਾਰੇ ਸਿੰਘ ਮੇਰੇ ਨਾਦੀ ਪੁੱਤਰ ਨੇ, ਸਾਹਿਬਜ਼ਾਦੇ ਮੇਰੇ ਬਿੰਦੀ ਪੁੱਤਰ ਨੇ। ਨਾਦੀ ਨਾਦ ਤੋਂ, ਸ਼ਬਦ ਤੋਂ ਪੈਦਾ ਹੋਏ। ਮੈਂ ਬਿੰਦੀ ਲੈ ਕੇ ਨਿਕਲ ਜਾਵਾਂ, ਨਾਦੀ ਛੱਡ ਦਵਾਂ, ਗੱਲ ਚੰਗੀ ਨਹੀਂ ਹੈ। ਨਾਲੇ ਇੱਥੇ ਸਰਬੰਸ ਚੋਂ ਦੂਸਰੀ ਕਿਸ਼ਤ ਮੈਂ ਅਦਾ ਕਰਨੀ ਹੈ। ਅੱਜ ਵੀ ਤੁਹਾਡੀ ਅਰਦਾਸ ਕਬੂਲ ਨਹੀਂ। ਨਹੀਂ ਬਚਨ ਮੰਨਿਆ ਮਹਾਰਾਜ ਨੇ ਪੰਜਾਂ ਪਿਆਰਿਆਂ ਦਾ, ਕਿਉਂਕਿ ਉਹ ਆਜ਼ਾਦ ਹਸਤੀ ਹੈ, ਉਹ ਰਾਜਾ ਹੈ, ਬਾਕੀ ਸਾਰੀ ਪਰਜਾ ਹੈ। ਆਪਾਂ ਸਾਰੇ ਪਰਜਾ ਚੋਂ ਨੇ, ਪੰਜ ਪਿਆਰੇ ਵਜ਼ੀਰ ਨੇ ਉਹਦੇ, ਪਰ ਉਹ ਰਾਜੇ ਦੀ ਮਰਜ਼ੀ ਹੈ ਨਾ ਮੰਨੇ ਤੇ ਵਜ਼ੀਰਾਂ ਦੀ ਵੀ ਨਾ ਮੰਨੇ। ਮੱਥਾ ਚੁੰਮ ਕੇ ਬਾਬਾ ਜੁਝਾਰ ਸਿੰਘ ਨੂੰ ਮੈਦਾਨੇ ਜੰਗ ਤੋਰਿਆ ਤੇ ਅਟਾਰੀ ਤੇ ਖਲੋਤੇ ਵੇਂਹਦੇ ਨੇ। ਇਤਿਹਾਸ ਵਿੱਚ ਜ਼ਿਕਰ ਹੈ, ਬਾਬਾ ਜੁਝਾਰ ਸਿੰਘ ਕਾਲੀਆਂ ਘਟਾਵਾਂ ਦੇ ਵਿੱਚ ਜਾ ਵੜਿਆ, ਮੌਤ ਦੇ ਸਾਗਰ ਵਿੱਚ ਚੁੱਭੀ ਲਾ ਗਿਆ। ਲੱਖਾਂ ਦੀ ਗਿਣਤੀ ਦੁਸ਼ਮਣਾਂ ਦੀ, ਚੌਦਾਂ ਵਰ੍ਹਿਆਂ ਦਾ ਜਵਾਨ ਤੀਰਾਂ ਦੀ ਵਰਖਾ ਕਰਦਾ ਹੈ। ਚਾਹੇ ਤੁਸੀਂ ਅੱਲਾ ਯਾਰ ਖਾਂ ਨੂੰ ਪੜ੍ਹੋ ਤੇ ਚਾਹੇ ਤੁਸੀਂ ਗੁਰਪ੍ਰਤਾਪ ਸੂਰਜ ਗ੍ਰੰਥ ਪੜ੍ਹੋ, ਕਹਿੰਦੇ ਉਂਗਲਾਂ ਮੂੰਹ 'ਚ ਪੈ ਗਈਆਂ ਖਵਾਜਾ ਮਹਿਮੂਦ ਦੀਆਂ, ਵਜ਼ੀਰ ਖਾਂ ਦੀਆਂ, ਕੇਸ ਮਿੱਟੀ ਦਾ ਬਣਿਆ ਗੁਰੂ ਗੋਬਿੰਦ ਸਿੰਘ। ਇੱਕ ਰਹਿ ਗਿਆ ਲਾਲ, ਉਹਨੂੰ ਵੀ ਤੋਰ ਦਿੱਤਾ ਮੌਤ ਦੇ ਮੂੰਹ। ਔਰ ਇਹਦੀ ਕੀ ਹਸਤੀ ਹੈ, ਇਦਾਂ ਥੜਥੱਲੀ ਮਚਾਉਂਦਾ ਹੈ ਮੈਦਾਨੇ ਜੰਗ ਵਿੱਚ, ਜਿੱਦਾਂ ਕਿਧਰੇ ਸਾਗਰ ਵਿੱਚ ਵੱਡਾ ਮੱਛ ਹੋਵੇ ਨਾ, ਉਥਲ ਪੁਥਲ ਮਚਾ ਦਿੰਦਾ ਹੈ। ਜਿੱਧਰ ਨੂੰ ਜਾਂਦਾ ਹੈ ਤਿੱਤਰਾਂ ਦੀਆਂ ਡਾਰਾਂ ਉਡਾਉਂਦਾ ਨਿਕਲਦਾ ਹੈ।
ਲੜਦਿਆਂ ਲੜਦਿਆਂ ਤੀਰ ਮੁੱਕੇ, ਸਾਂਗ ਹੱਥ ਆਈ, ਬਰਛੀ ਵਰਨ ਲੱਗ ਪਈ, ਦੁਸ਼ਮਣਾਂ ਨੂੰ ਪਰੋਂਦਾ ਹੋਇਆ ਅਗਾਂਹ ਵਧਦਾ ਗਿਆ, ਬਰਛੀ ਟੁੱਟੀ ਤੇ ਉਹ ਕੱਢੀ ਕਿਰਪਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਹੋਈ, ਉਹ ਛੋਟੀ ਤਲਵਾਰ ਹੱਥ ਆ ਗਈ। ਦੁਸ਼ਮਣਾਂ ਨਾਲ ਲੜਦੇ ਨੇ। ਦਸ ਵੀਸ ਕੋ ਜ਼ਖਮੀ ਕੀਆ, ਦਸ ਵੀਸ ਕੋ ਮਾਰਾ। ਕਿਧਰੇ ਰੌਲਾ ਪਾਉਂਦਾ ਜਰਨੈਲ ਦਸ ਮਾਰੇ ਗਏ, ਕੋਈ ਆਂਦਾ ਵੀਹ ਮਾਰ ਦਿੱਤੇ ਨੇ, ਕੋਈ ਆਂਦਾ ਤੀਹ ਮਾਰੇ ਗਏ ਨੇ। ਸੈਂਕੜੇ ਦੁਸ਼ਮਣਾਂ ਨੂੰ ਮਿੱਟੀ 'ਚ ਮਿਲਾਇਆ। ਅਖੀਰ ਭਾਈ ਦੇ ਨੇੜੇ ਪਹੁੰਚਿਆ, ਲੜਦਿਆਂ ਲੜਦਿਆਂ ਤਲਵਾਰ ਟੁੱਟੀ, ਹਜ਼ਾਰਾਂ ਫੱਟ ਸੀਨੇ ਨੂੰ ਚੀਰ ਗਏ। ਚੌਦਾਂ ਵਰਿਆਂ ਦਾ ਬਾਬਾ ਜੁਝਾਰ ਸਿੰਘ ਅੰਤਮ ਸਾਹਾਂ ਦੇ ਨਾਲ ਜੈਕਾਰਾ ਬੁਲੰਦ ਕਰਕੇ ਆਪਣੇ ਭਾਈ ਦੀ ਬਾਂਹ ਦਾ ਸਰ੍ਹਾਣਾ ਲਾ ਕੇ ਸਦਾ ਲਈ ਚਮਕੌਰ ਦੀ ਗੜ੍ਹੀ ਲੇਟ ਗਿਆ। ਅੱਠ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਸੰਮਤ ਨੂੰ ਬਾਬਾ ਜੁਝਾਰ ਸਿੰਘ ਸ਼ਹੀਦ ਹੋਏ। ਅੱਲਾ ਯਾਰ ਖਾਂ ਆਂਦਾ, ਅੱਜ ਤੇ ਰੋਵੇਗਾ ਗੁਰੂ ਗੋਬਿੰਦ ਸਿੰਘ, ਹੁਣ ਤੇ ਕੁੱਲ ਹੀ ਮਿਟ ਗਈ। ਆ ਦੋਵੇਂ ਸ਼ਹੀਦ ਹੋ ਗਏ ਜੋ ਬਚੇ ਸਨ, ਦੂਜੇ ਦੋਵਾਂ ਦਾ ਤੇ ਪਤਾ ਕੁਝ ਨਾ। ਬੜੇ ਬੜੇ ਮਹਾਂਪੁਰਸ਼, ਪੈਗੰਬਰ, ਮਹਾਤਮਾ ਰੋਂਦੇ ਨੇ, ਇਹ ਵੀ ਰੋਵੇਗਾ। ਕਹਿੰਦਾ ਹੈਰਾਨੀ ਹੈ, ਅਸਮਾਨੇ ਸਿਰ ਉਠਾਇਆ ਤੇ ਪ੍ਰਮਾਤਮਾ ਨੂੰ ਕੀ ਆਂਦੇ ਨੇ, ਐ ਪਰਮੇਸ਼ਵਰ, ਮੈਨੂੰ ਚਾਰ ਲਾਲ ਦਿੱਤੇ ਤੂੰ, ਦੋ ਮੈਂ ਵਾਰ ਦਿੱਤੇ, ਦੋ ਰਹਿ ਗਏ ਨੇ, ਉਹ ਵੀ ਧਰਮ ਦੇ ਲੇਖੇ ਲੱਗਣਗੇ। ਹੋਂ ਸੌ ਸਰ ਵੀ ਕੁਰਬਾਨ ਤੋ ਨਹੀਂ ਰੱਬ ਸੇ ਜ਼ਿਆਦਾ। ਜੇ ਸੌ ਲਾਲ ਵੀ ਦਿੱਤਾ ਹੁੰਦਾ, ਮੈਂ ਧਰਮ ਤੋਂ ਵਾਰ ਦਿੰਦਾ, ਮੱਥੇ ਤਿਊੜੀ ਨਾ ਪਾਉਂਦਾ ਮੈਂ। ਇਹ ਗੁਰੂ ਗੋਬਿੰਦ ਸਿੰਘ ਦਾ ਰੁਤਬਾ ਹੈ, ਇਹ ਗੁਰੂ ਗੋਬਿੰਦ ਸਿੰਘ ਦੀ ਕਰਾਮਾਤ ਹੈ। ਲਿਆਓ ਕਿਸੇ ਪੀਰ ਫਕੀਰ ਨੂੰ, ਮਹਾਂਪੁਰਸ਼ ਮਹਾਤਮਾ ਨੂੰ, ਜਿਹੜਾ ਗੁਰੂ ਗੋਬਿੰਦ ਸਿੰਘ ਦੇ ਬਰਾਬਰ ਟਿਕੇ। ਕਿਸੇ ਵੀ ਧਰਮ ਦੇ ਧਾਰਮਿਕ ਗ੍ਰੰਥ ਨੂੰ ਲੈ ਆਓ, ਕੋਈ ਗੁਰੂ ਗੋਬਿੰਦ ਸਿੰਘ ਦੇ ਤੁਲ ਟਿਕ ਨਹੀਂ ਸਕਦਾ। ਜੰਗ ਦੀ ਸਮਾਪਤੀ ਹੋਈ। ਇੱਕ ਨਿਯਮ ਹੁੰਦਾ ਜੰਗ ਦਾ, ਸ਼ੁਰੂਆਤ ਹੁੰਦੀ ਹੈ ਜਦੋਂ ਸੂਰਜ ਚੜ੍ਹਦਾ, ਬਿਗਲ ਵੱਜਦੇ ਨੇ। ਸਮਾਪਤੀ ਹੁੰਦੀ ਹੈ ਜਦੋਂ ਸੂਰਜ ਛਿਪਦਾ ਹੈ, ਬਿਗਲ ਵੱਜਦੇ ਨੇ। ਸੂਰਜ ਛਿਪ ਗਿਆ। ਸੰਧਿਆ ਦੇ ਵਕਤ ਸੋਦਰ ਦਾ ਜਾਪ ਹੋਇਆ। ਦੁਸ਼ਮਣ ਨੇ ਖਵਾਜਾ ਮਹਿਮੂਦ ਦੇ ਹੁਕਮ ਵਿੱਚ ਲੱਗੇ ਦੀਵਾਨ ਤੇ ਹੀ ਹਮਲਾ ਕਰ ਦਿੱਤਾ ਬਾਹਰੋਂ। ਤੇ ਭਾਈ ਦਇਆ ਸਿੰਘ ਕਹਿੰਦੇ, ਮਹਾਰਾਜ, ਹੁਣ ਦੁਸ਼ਮਣ ਨੇ ਮੈਦਾਨੇ ਜੰਗ ਦਾ ਸਿਧਾਂਤ ਤੋੜਿਆ ਹੈ, ਸੂਰਜ ਅਸਤ ਹੋਇਆ ਹੈ, ਜੰਗ ਦੀ ਸਮਾਪਤੀ ਹੋਈ ਹੈ, ਕੱਲ੍ਹ ਨੂੰ ਯੁੱਧ ਮਚਣਾ ਸੀ, ਰੱਬ ਦਾ ਵਾਸਤਾ ਹੈ ਤੈਨੂੰ, ਚੱਲ ਚਲੀਏ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ। ਐ ਗੁਰਦੇਵ, ਤੁਸੀਂ ਭਾਣਾ ਵਰਤਾ ਦਿੱਤਾ, ਅਸੀਂ ਕਿੱਥੋਂ ਗੁਰੂ ਲੱਭਾਂਗੇ? ਤੁਸੀਂ ਤੇ ਪ੍ਰਫੁੱਲਤ ਰਹੋਗੇ, ਲੱਖਾਂ ਸਿੱਖ ਸਾਜ ਲਓਗੇ, ਸਾਡੇ ਲੱਖਾਂ ਸਿੱਖਾਂ ਕੋਲੋਂ ਇੱਕ ਗੁਰੂ ਨਹੀਂ ਪ੍ਰਫੁੱਲਤ ਹੋਣਾ।
ਤੇ ਗੁਰੂ ਗੋਬਿੰਦ ਸਿੰਘ ਮੁਸਕਰਾਏ, ਕਹਿੰਦੇ, ਭਾਈ ਦਇਆ ਸਿੰਘ, ਤੈਨੂੰ ਕੀ ਲੱਗਦਾ ਹੈ, ਮ੍ਰਿਗਾਂ ਦੀ ਡਾਰ ਸ਼ੇਰ ਨੂੰ ਰੋਕ ਸਕਦੀ ਹੈ? ਤੈਨੂੰ ਕੀ ਲੱਗਦਾ ਵੀ ਮੇਰੇ ਤਨ ਤੇ ਇਹ ਜ਼ਖਮ ਦੇ ਸਕਦੀਆਂ ਨੇ ਫੌਜਾਂ? ਮੇਰਾ ਇਹ ਕੁਝ ਨਹੀਂ ਵਿਗਾੜ ਸਕਦੇ। ਅਕਾਲ ਦਾ ਸਰੂਪ ਹਾਂ, ਮਰਜ਼ੀ ਨਾਲ ਦੁਨੀਆ ਤੇ ਆਇਆ ਹੈ, ਮਰਜ਼ੀ ਨਾਲ ਦੁਨੀਆ ਤੋਂ ਜਾਵਾਂਗਾ। ਮਹਾਰਾਜ ਇਉਂ ਬਚਨ ਬਿਲਾਸ ਕਰਦੇ ਨੇ।